ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਸਾਰੇ ਕਿਸਾਨ ਭਰਾਵਾਂ ਦਾ ਅੱਜ ਲੁਧਿਆਣਾ ਕਿਸਾਨ ਮੇਲਾ ਤੇ ਸਵਾਗਤ ਹੈ ਜੀ ਸਾਡੀ Sonalika ਕੰਪਨੀ ਦੀ ਤਰਫ ਤੋਂ, ਤੇ ਮੈਂ ਜਗਤਾਰ ਸਿੰਘ ਤੁਹਾਡਾ ਨਿੱਘਾ ਸਵਾਗਤ ਕਰਦਾ ਜੀ। ਅੱਜ ਅਸੀਂ ਗੱਲ ਕਰਾਂਗੇ ਸਾਡੀ ਟਾਈਗਰ ਸੀਰੀਜ਼ ਦੀ। ਟਾਈਗਰ ਸੀਰੀਜ਼ ਤੋਂ ਤੁਸੀਂ ਪਹਿਲਾਂ ਹੀ ਵਾਕਿਫ ਹੋ, ਤੁਹਾਨੂੰ ਕਿਸਾਨ ਭਰਾਵਾਂ ਨੂੰ ਸਾਡੇ Tractor ਬਹੁਤ ਜ਼ਿਆਦਾ ਅਸੀਂ ਡਿਲੀਵਰ ਕੀਤੇ ਹੋਏ ਆ ਟਾਈਗਰ ਸੀਰੀਜ਼ ਦੇ। C R D S technology ਦੇ ਨਾਲ ਸਾਡੇ ਟਾਈਗਰ ਸੀਰੀਜ਼ ਦੇ ਵਿੱਚ Tractor ਆਉਂਦੇ ਨੇ ਪਚਵੰਜਾ, ਸੱਠ, ਪੈਂਹਠ ਤੇ ਪਝੱਤਰ। ਉਸੇ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਅੱਜ ਇੱਕ ਨਵਾਂ ਮਾਡਲ ਲਾਂਚ ਕੀਤਾ ਹੈ, ਜਿਹੜਾ ਪਝੱਤਰ ਐਚ ਪੀ ਕੈਟਾਗਰੀ ਦੇ ਵਿੱਚ ਇਹ Tractor ਜਿਹੜਾ ਹੈਗਾ C R D S ਪਝੱਤਰ ਕਰੀਪਰ ਸਪੈਸ਼ਲ ਇਹਨੂੰ ਕਹਿੰਦੇ ਆ। ਇਹ ਜਿਹੜਾ ਸਾਈਲੇਜ ਵਾਲੀ ਮਸ਼ੀਨਾਂ ਨੇ, ਜਿਹੜਾ ਮੱਕੀ ਦਾ ਅਚਾਰ ਬਣਾਉਣ ਵਾਸਤੇ ਚਲਾਉਂਦੇ ਮਸ਼ੀਨ, ਉਹਨੂੰ ਜਿਹੜਾ ਮੋਬਾਈਲ ਸ਼੍ਰੈਡਰ ਕਹਿ ਦਿੰਦੇ ਆ ਕਿਤੇ ਅੰਗਰੇਜ਼ੀ 'ਚ, ਨਹੀਂ ਤਾਂ ਆਪਾਂ ਅਚਾਰ ਬਣਾਉਣ ਵਾਲੀ ਮਸ਼ੀਨ ਕਹਿ ਦਿੰਦੇ ਆ। ਉਹਦੇ ਵਾਸਤੇ ਕਰੀਪਰ ਸਪੀਡ ਚਾਹੀਦੀ ਹੁੰਦੀ ਆ, ਉਹ ਅਸੀਂ ਇਸ Tractor ਦੇ ਵਿੱਚ ਪਾਈ ਹੈ। ਬਾਰਾਂ ਪਲੱਸ ਬਾਰਾਂ ਕਰੀਪਰ ਸਪੈਸ਼ਲ ਮਾਡਲ ਹੈ, ਜਿਹਦੇ ਵਿੱਚ ਖਾਸ ਗੱਲ ਇਹ ਆ ਕਿ ਤੁਹਾਨੂੰ ਕਰੀਪਰ ਵਾਸਤੇ ਕੋਈ ਵੱਖਰਾ ਗੇਅਰ ਲਾਉਣ ਦੀ ਲੋੜ ਨਹੀਂ। ਲੋ ਗੇਅਰ ਦੇ ਵਿੱਚ ਹੀ ਤੁਸੀਂ ਪਹਿਲਾ, ਦੂਜਾ, ਤੀਜਾ, ਚੌਥਾ ਗੇਅਰ ਜਿਹੜਾ ਲੋ ਆ ਉਹ ਕਰੀਪਰ ਸਪੀਡ ਦਾ ਹੋ ਜਾਊਗਾ। ਮੀਡੀਅਮ ਗੇਅਰ ਜਿਹੜਾ ਉਹ ਰੋਟਾਵੇਟਰ ਤੇ ਸੁਪਰ ਸੀਡਰ ਤੇ ਚੱਲਣ ਵਾਸਤੇ ਹੋ ਜਾਣਾ ਜੀ। ਜਿਹੜਾ ਹਾਈ ਗੇਅਰ ਨੇ ਉਹ ਤੁਹਾਡੇ ਵਾਹੀ ਦੇ ਗੇਅਰ ਤੇ ਰੋਡ ਸਪੀਡ ਵਾਲੇ ਗੇਅਰ ਆ ਜਾਣੇ ਆ। ਇਹ ਬਾਰਾਂ ਪਲੱਸ ਬਾਰਾਂ ਇਹਦਾ gear box creeper special. Engine ਦੀ ਮੈਂ ਤੁਹਾਨੂੰ ਗੱਲ ਕਰਾਂ ਤਾਂ ਪਝੱਤਰ H P C R D S multi mode ਦਾ ਇਹਦੇ ਵਿੱਚ ਇੰਜਨ ਆ। ਮਲਟੀ ਮੋਡ ਤੋਂ ਮੇਰਾ ਭਾਵ ਹੈ ਕਿ ਪਝੱਤਰ ਜਿਹੜਾ ਹੈ ਉਹ ਪਾਵਰ ਮੋਡ ਤੇ, ਨਾਲ ਤੁਸੀਂ ਜਦੋਂ ਉਹਨੂੰ ਨਾਰਮਲ ਮੋਡ ਤੇ ਕਰ ਦੇਣਾ ਉਹ ਅਠਾਹਠ ਹਾਰਸ ਪਾਵਰ ਅਠਾਹਠ, ਤੇ ਜਦੋਂ ਉਹਨੂੰ ਇਕੋਨੋਮਿਕ ਮੋਡ ਤੇ ਕਰਤਾ ਉਹ ਚ ਆਪਾਂ ਨੂੰ ਬਚਤ ਮੋਡ ਲੱਗ ਜਾਣਾ, ਜਿਹੜਾ ਕਿ ਸਤਵੰਜਾ ਹਾਰਸ ਪਾਵਰ ਦਾ ਕੰਮ ਕਰੇਗਾ। ਬਚਤ ਮੋਡ ਤੋਂ ਮੇਰਾ ਭਾਵ ਹੈ ਕਿ ਜਿਵੇਂ ਆਪਾਂ ਬਚਤ ਮੋਡ ਲਾਤਾ, ਉਹਨੂੰ ਇਕੋ ਮੋਡ ਕਰਤਾ ਹੈ, ਤਾਂ ਉਹ ਸਤਵੰਜਾ ਪਾਵਰ ਦਾ ਰਹੇਗਾ ਤਾਂ ਉਹਦੀ ਖੁਰਾਕ ਘਟ ਜਾਂਦੀ ਆ, ਮਾਈਲੇਜ ਜਿਹੜੀ ਆ ਉਹ ਵਧੀਆ ਹੋ ਜਾਂਦੀ ਆ। ਮਤਲਬ ਜੇ ਮੇਰਾ ਕਹਿਣ ਦਾ ਭਾਵ ਜੀ, ਜੇ ਆਪਾਂ ਖਾਲੀ ਜਾਣਾ ਕਿਤੇ ਤਾਂ ਉਦੋਂ ਆਪਾਂ ਸਤਵੰਜਾ ਪਾਵਰ ਵਾਲਾ ਮੋਡ ਲਾ ਕੇ ਆਪਣਾ ਤੇਲ ਹੋਰ ਬਚਾ ਸਕਦੇ ਹਾਂ ਜੀ। ਨਾਲ ਜੇ ਗੱਲ ਕਰੀਏ ਆਪਾਂ ਇਸ Tractor ਦੀ ਜਿਹੜੀ ਬਣਾਵਟ ਆ, ਇਹ ਡਿਜ਼ਾਈਨ ਇਨ ਯੂਰਪ ਹੈਗਾ, ਟੈਕਨੋਲੋਜੀ ਇਹਦੀ ਬਹੁਤ ਵਧੀਆ, ਬੋਨਟ ਸਿੰਗਲ ਪੀਸ ਬੋਨਟ ਆ, four direction air cooling system ਇਹਦੇ ਚ, ਟੌਪ ਦੋਨੋਂ ਪਾਸੇ ਤੇ ਫਰੰਟ, ਮਤਲਬ ਹਵਾ ਜ਼ਿਆਦਾ ਜਾਂਦੀ ਆ। ਜੇ ਕੱਲ ਨੂੰ ਤੁਸੀਂ ਕੋਈ ਤੂੜੀ ਵਾਲੀ ਮਸ਼ੀਨ ਤੇ ਲਾਉਂਦੇ ਹੋ, ਵੈਸੇ ਤਾਂ ਇਕਾਹਠ ਇੰਚ ਵੀ ਇਹਦੇ ਵਾਸਤੇ ਛੋਟੀ ਰਹਿ ਜਾਂਦੀ ਤੂੜੀ ਵਾਲੀ ਮਸ਼ੀਨ, ਛਪੰਜਾ ਇੰਚ ਨੂੰ ਤੇ ਕੀ ਸਮਝਣਾ ਇਹਨੇ, ਇਕਾਹਠ ਵੀ ਛੋਟੀ ਰਹਿ ਜਾਂਦੀ ਆ। ਹੋਰ ਵੀ ਮੰਨ ਲਓ ਇਹ ਤੋਂ ਵੀ ਵੱਡੀ ਕੋਈ ਮਸ਼ੀਨ ਆਉਂਦੀ ਆ ਜਾਂ ਤੂੜੀ ਵਾਲੀ ਮਸ਼ੀਨ ਤੇ ਇਕਾਹਠ ਇੰਚ ਤੇ ਤੁਸੀਂ ਚਲਾਉਂਦੇ ਤਾਂ ਇਹ ਗਰਮ ਗੁਰਮ ਨਹੀਂ ਹੋਏਗਾ Tractor. ਇਹ ਜ਼ਿਆਦਾ ਹਵਾ ਕਰਕੇ ਵੱਡਾ ਰੇਡੀਏਟਰ ਆ ਇਹਦਾ, ਇਹ ਗਰਮੈਸ਼ ਨਹੀਂ ਬਣਾਉਂਦਾ Tractor, ਔਰ ਕੋਈ ਇਹਦਾ ਬੋਨਟ ਲਾਉਣ ਦੀ ਲੋੜ ਨਹੀਂ ਤੁਹਾਨੂੰ, ਇਸ ਤਰ੍ਹਾਂ ਹੀ ਚੱਲੇਗਾ। ਕਰੀਪਰ ਸਪੈਸ਼ਲ ਵੀ ਹੋ ਗਿਆ ਤੇ ਦੂਸਰੀਆਂ ਸਾਰੇ, ਮਤਲਬ ਇਹ Tractor ਨਾ ਜਿਹੜਾ ਆਲ ਰਾਊਂਡਰ Tractor ਹੋ ਗਿਆ, ਤੁਹਾਨੂੰ ਸਾਰੀ ਐਪਲੀਕੇਸ਼ਨ 'ਚ ਚੱਲੇਗਾ। ਇਹਦੇ ਫਰੰਟ ਵੇਟ ਜਿਹੜੇ ਲੱਗੇ ਹੋਏ ਆ, ਮਰਗਾੜ ਲੱਗਿਆ ਹੋਇਆ ਹੈ, ਦੋਨੋਂ ਅਗਲੇ ਟਾਇਰਾਂ ਤੇ ਮਡਗਾਰਡ ਲੱਗੇ ਹੋਣੇ ਆ ਜੀ।
ਤੇ ਜਿਹੜਾ ਪਿਛਲੇ ਟਾਇਰਾਂ ਤੇ ਵੀ ਜਿਹੜੇ ਵੇਟ ਨੇ, ਉਹ ਵੀ ਲੱਗੇ ਲਗਾਏ ਹੋਣੇ ਆ। ਜੇ ਕੈਨੋਪੀ ਦੀ ਗੱਲ ਕਰੀਏ, ਜਿਹੜੀ ਇਹ ਪੱਚੀ ਤੀਹ ਹਜ਼ਾਰ ਦੀ ਆਪਾਂ ਬਾਅਦ ਚ ਲਵਾਉਂਦੇ ਕਿਸਾਨ ਭਰਾ, ਇਹ ਵੀ ਕੰਪਨੀ ਵੱਲੋਂ ਲੱਗੀ ਲਗਾਈ ਆਏਗੀ। ਹੋਰ ਖਾਸ ਗੱਲ ਦੱਸੀ, ਜਿਵੇਂ ਆਹ ਡਬਲ ਸਟੈਪ ਇੱਥੇ ਲੱਗੇ ਆ, ਇਹ ਡਬਲ ਸਟੈਪ ਲੱਗੇ ਆ, ਇਹ ਦੋਨੋਂ ਪਾਸੇ ਲਾਏ ਆ ਅਸੀਂ। ਇਸ Tractor ਤੇ ਅਸੀਂ ਦੋਨੋਂ ਪਾਸੇ ਲਾ ਕੇ ਦੇ ਰਹੇ ਆ। ਇਹ ਸਾਰੀਆਂ ਚੀਜ਼ਾਂ, ਡਰਾ ਬਾਰ, ਹੁੱਕ, ਟੌਪ ਲਿੰਕ, ਇਹ ਤਾਂ ਸਾਡਾ ਸਟੈਂਡਰਡ ਹੀ ਆ ਵੀ ਦਿੰਦੇ ਹੀ ਦਿੰਦੇ ਆ। ਨਾਲ ਇਹ ਚੀਜ਼ਾਂ ਵੀ ਇਸ Tractor ਤੇ, ਜਿਵੇਂ ਵੇਟ ਹੋ ਗਏ, ਮਡਗਾਰਡ ਹੋ ਗਏ, ਕੈਨੋਪੀ, ਪਿਛਲੇ ਵੇਟ, ਇਹ ਸਾਰੀਆਂ ਚੀਜ਼ਾਂ ਵੀ ਇਸ ਵਿੱਚ ਲੱਗੀਆਂ ਲਗਾਈਆਂ ਆਉਣੀਆਂ। ਤੁਹਾਨੂੰ ਮੈਂ ਗੁਜ਼ਾਰਿਸ਼ ਕਰਾਂਗਾ, ਤੁਸੀਂ ਇਹਦਾ ਕਲਸਟਰ ਮੀਟਰ ਦਿਖਾਓ ਉੱਤੇ ਆਣ ਕੇ। ਇਹਦਾ ਕਲਸਟਰ ਮੀਟਰ ਵੀ ਜਿਹੜਾ ਹੈ, ਡਿਜੀਟਲ ਕਲਸਟਰ ਮੀਟਰ ਆ। ਜੇ ਕੋਈ ਇੰਜਨ 'ਚ ਐਰਰ ਆਉਂਦਾ ਹੈ, ਕੋਈ ਤਾਰ ਕੋਈ ਸ਼ੈਤਾਨੀ ਨਾਲ ਵੀ ਲਾਹ ਦਿੰਦਾ ਜਾਂ ਵੈਸੇ ਲੱਥ ਜਾਂਦੀ ਆ, ਕਿਸੇ ਤਰੀਕੇ ਨਾਲ ਉਲਝ ਕੇ ਲੱਥ ਜਾਂਦੀ ਆ, ਪਹਿਲੀ ਗੱਲ ਤਾਂ ਇਹਦੀ ਪ੍ਰੋਟੈਕਸ਼ਨ ਬਹੁਤ ਆ, ਪਰ ਫਿਰ ਵੀ ਕਿਤੇ ਤਾਰ ਲੱਥ ਗਈ ਤਾਂ ਇਹ ਪਹਿਲਾ ਇੰਡੀਆ ਦੇ ਵਿੱਚ ਆਪਣਾ ਪ੍ਰੋਡਕਟ ਆ ਜਿਹਦਾ ਐਰਰ ਕੋਡ ਇੱਥੇ ਆ ਜਾਏਗਾ। ਤੁਸੀਂ ਜਾ ਕੇ ਆਪਣਾ ਕਾਲ ਕਰਨਾ ਡੀਲਰ ਨੂੰ ਕਿ ਸਾਡੇ ਇੱਥੇ ਐਰਰ ਕੋਡ ਆ, ਇੰਨਾ ਨੰਬਰ ਦੱਸ ਰਿਹਾ, ਉਹ ਤੁਹਾਨੂੰ ਦੱਸ ਦੇਗਾ ਕਿ ਇਹਦਾ ਫਲਾਣੀ ਜਗ੍ਹਾ ਤੋਂ ਤਾਰ ਲੱਥੀ ਹੋਈ ਆ, ਉਹ ਫਿੱਟ ਕਰ ਲਓ, ਤੁਹਾਡਾ Tractor ਠੀਕ ਹੈ। ਮਤਲਬ ਜਿਹੜੀ C R D S technology ਤੋਂ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਇਹ ਪੁਰਾਣੀ ਟੈਕਨੋਲੋਜੀ ਆ, ਕਾਰਾਂ ਦੇ ਵਿੱਚ ਆਪਾਂ ਬੜੇ ਸਾਲਾਂ ਤੋਂ ਯੂਜ਼ ਕਰ ਰਹੇ ਹਾਂ। ਪਰ ਤੁਸੀਂ ਕਹੋਗੇ ਕਾਰਾਂ 'ਚ ਵੱਖਰੀ ਗੱਲ ਹੁੰਦੀ ਹੈ, ਇਹਨੇ ਮਿੱਟੀ ਘੱਟੇ ਚੱਲਣਾ। ਇਸ ਕਰਕੇ ਜਿਹੜੀ ਇਹਦੀ ਵਾਇਰਿੰਗ ਹਾਰਨੈਸ ਆ, ਸਾਰੀ ਹੀ ਆਪਣੀ ਜਿਹੜੀ ਗਲਾਸ ਕੋਟਿੰਗ ਵਾਇਰਿੰਗ ਹਾਰਨੈਸ ਆਉਂਦੀ ਹੈ। ਜਿਹੜੇ ਮੈਂ ਮੋਡ ਦੀ ਤੁਹਾਨੂੰ ਗੱਲ ਕਰ ਰਿਹਾ ਸੀ, ਉਹ ਇਹ ਮੋਡ ਨੇ ਜੀ। ਇੱਥੇ ਪਚੱਤਰ ਹਾਰਸ ਪਾਵਰ ਹੈ ਜੀ ਪਾਵਰ ਮੋਡ ਤੇ, ਨਾਰਮਲ ਤੇ ਅਠਾਹਠ ਹੈ ਜੀ, ਇੱਥੇ ਸਤਵੰਜਾ ਹਾਰਸ ਪਾਵਰ ਬਣ ਜਾਂਦਾ ਜੀ। ਲੀਵਰਾਂ ਦੀ ਗੱਲ ਕਰੀਏ ਤਾਂ ਇਹਦੇ ਗੇਅਰ ਲੀਵਰ ਆ, ਇਹ ਜਿਹੜਾ ਫਾਰਵਰਡ ਰਿਵਰਸ ਹੈ ਜੀ, ਇੱਧਰ ਲੋ, ਮੀਡੀਅਮ ਤੇ ਹਾਈ। ਲੋ ਦੇ ਵਿੱਚ ਕਰੀਪਰ ਦੇ ਸਪੀਡ ਦੇ ਗੇਅਰ ਆ ਜਾਂਦੇ ਆ। ਇਹ ਚਾਰ ਗੇਅਰ ਨੇ ਜੀ ਇਹਦੇ। ਇਹ ਫਾਰਵਰਡ ਰਿਵਰਸ ਨਾਲ ਬਾਰਾਂ ਪਲੱਸ ਬਾਰਾਂ ਬਣ ਜਾਂਦਾ। ਕਲੱਚ ਦੀ ਗੱਲ ਕਰੀਏ ਤਾਂ ਵੱਡਾ ਬਾਰਾਂ ਇੰਚ ਦਾ ਕਲੱਚ ਇਹਦੇ 'ਚ ਲੱਗਾ ਹੋਇਆ, ਇੰਡੀਪੈਂਡੈਂਟ ਅਲੱਗ ਤੋਂ ਇਹਦਾ ਪੀਟੀਓ ਲੀਵਰ, ਕਲੱਚ ਦਾ ਅਲੱਗ ਤੋਂ ਲੀਵਰ ਹੈ, ਜਿਹੜਾ ਇਹਦੀ ਹੋਰ ਵੀ ਜਿਹੜੀ ਲਾਈਫ ਹੈ ਉਹਨੂੰ ਵਧਾ ਦਿੰਦਾ। ਜੇ ਲਿਫਟਿੰਗ ਕਪੈਸਿਟੀ ਦੀ ਗੱਲ ਕਰੀਏ, ਪੱਚੀ ਸੌ ਪਲੱਸ ਇਹਦੀ ਲਿਫਟਿੰਗ ਕਪੈਸਿਟੀ ਆ, ਫਾਈਵ ਜੀ ਹਾਈਡ੍ਰੋਲਿਕ ਸੈਂਸਿੰਗ ਆ, ਪਿੱਛੇ ਵੀ ਪਲੈਨੇਟਰੀ ਗੇਅਰ 'ਚ ਆਪਾਂ ਇਹ Tractor ਦੇ ਰਹੇ ਹਾਂ ਜੀ ਤੁਹਾਨੂੰ। ਜੇ ਤੁਸੀਂ ਦਿਖਾਓਗੇ, ਇਹਦੇ ਜਿਹੜੇ ਆ ਦੋਨੋਂ ਜੈਕ ਲੱਗੇ ਹੋਏ ਆ, ਦੇਖੋ ਇਹ ਜੈਕ ਵੀ ਐਡਜਸਟੇਬਲ ਅਸੀਂ ਦਿੰਨੇ ਆ। ਇਹਦੇ ਵਿੱਚ ਇੱਥੇ ਵੀ ਆਪਾਂ ਹੋਲ ਦਿੰਨੇ ਆ। ਇਹ ਕੁਛ ਨਾ ਆਪਣੇ ਕਿਸਾਨ ਭਰਾਵਾਂ ਦੇ ਸੁਝਾਅ ਸੀ ਵੀ ਜਿਹੜੀ ਇਹ ਲੋਅਰ ਲਿੰਕ ਆ, ਇਹਦੀ ਮੋਟਾਈ ਘੱਟ ਆ, ਇਹਦੀ ਸਟਰੈਂਥ ਘੱਟ ਲੱਗਦੀ। ਇਸ Tractor ਦੇ ਵਿੱਚ ਖਾਸ ਕਰਕੇ ਅਸੀਂ ਇਹ ਅਪਡੇਟਡ ਲੋਅਰ ਲਿੰਕ ਲਾ ਕੇ ਦੇ ਰਹੇ ਆ। ਇੱਥੇ ਵੀ ਜਿਹੜੀ ਚੈੱਕ ਚੇਨ ਦਿੰਦੇ ਆ ਕਈ, ਅਸੀਂ ਇਹ ਵੀ ਐਡਜਸਟਿੰਗ ਚੂੜੀ ਵਾਲੀ ਜਿਹੜੀ ਹੈ, ਇਹ ਸਟੈਬਲਾਈਜ਼ਰ ਬਾਰ ਐਡਜਸਟੇਬਲ ਦਿੰਦੇ ਆ ਜੀ। ਬਾਕੀ ਸਾਰਾ Tractor ਤੁਹਾਡੇ ਸਾਹਮਣੇ ਆ। ਜੇ ਮੱਕੀ ਵਾਲੀ ਮਸ਼ੀਨ ਤੇ ਗੱਲ ਕਰੀਏ, ਹੋਰ ਆਪਾਂ ਕੋਈ ਲੇਜ਼ਰ ਲੈਵਲਰ ਲਾਉਣਾ, ਕੁਝ ਲਾਉਣਾ, ਉਹਦੇ ਵਾਸਤੇ ਫੋਰ ਵਾਲ ਇਹਦੇ ਵਿੱਚ ਆ ਲਾਇਆ ਹੋਇਆ ਆਪਾਂ। ਜਿਹੜਾ ਇਹਦਾ ਡੀਸੀਵੀ ਹੈ, ਫੋਰ ਵਾਲ ਵਾਲਾ ਡੀਸੀਵੀ ਹੈ।